ਰਿਸ਼ਵਤਖੋਰੀ ਨੂੰ ਰੋਕਣ ਦੇ ਲਈ ਸਰਕਾਰਾਂ ਵੱਲੋਂ ਵੀ ਵੱਡੇ ਕਾਇਦੇ ਕਾਨੂੰਨ ਬਣਾਏ ਗਏ ਆ, ਪਰ ਫਿਰ ਵੀ ਬਹੁਤ ਥਾਈਂ ਅਜੇ ਵੀ ਉਸ ਚੀਜ਼ ਨੂੰ ਇੰਨੀ ਨਕੇਲ ਪਾਉਣ ਦੇ ਵਿੱਚ ਆਪ ਇਸ ਗੱਲ ਦੇ ਉੱਤੇ ਵਿਚਾਰ ਕਰ ਸਕਦੇ ਹਾਂ ਕਿ ਭ੍ਰਿਸ਼ਟਾਚਾਰੀ ਤੋਂ ਕਿੰਨੇ ਕੁ ਅਸੀਂ ਮੁਕਤ ਹੋਏ ਹਾਂ, ਕਿਉਂਕਿ ਸਮਾਜ ਨੂੰ ਮੁਕਤ ਕਰਨ ਤੋਂ ਪਹਿਲਾਂ ਆਪਣੇ ਆਪ ਨੂੰ ਇਸ ਚੀਜ਼ ਤੋਂ ਮੁਕਤ ਕਰਨਾ ਪਵੇਗਾ।
ਸਤਿਕਾਰਯੋਗ ਸਰੋਤਿਓ, ਸਾਡਾ ਸਮਾਜ ਜਿੱਥੇ ਅਨੇਕਾਂ ਚੰਗਿਆਈਆਂ ਨਾਲ ਭਰਪੂਰ ਹੈ, ਉੱਥੇ ਕਿਤੇ ਨਾ ਕਿਤੇ ਬੁਰਾਈਆਂ ਦਾ ਵੀ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਬੁਰਾਈਆਂ ਵਿੱਚ ਇੱਕ ਐਸੀ ਵੀ ਬਿਮਾਰੀ ਹੈ ਜਿਸ ਨੇ ਸਾਡੇ ਸਮਾਜ ਨੂੰ ਬੁਰੀ ਤਰ੍ਹਾਂ ਨਾਲ ਝੰਬਿਆ ਹੋਇਆ ਹੈ। ਅਸਲ ਵਿੱਚ ਉਹ ਕਿਹੜੀ ਬਿਮਾਰੀ ਹੈ? ਉਹ ਬਿਮਾਰੀ ਹੈ ਭ੍ਰਿਸ਼ਟਾਚਾਰੀ ਦੀ। ਅਸਲ ਵਿੱਚ ਕਰਪਸ਼ਨ ਹੈ ਕੀ? ਸਿੱਧੇ ਸ਼ਬਦਾਂ ਵਿੱਚ ਆਖਾਂ ਤਾਂ ਕਰਪਸ਼ਨ ਦਾ ਭਾਵ ਹੈ ਲੋਕਾਂ ਦਾ ਲਹੂ ਚੂਸਣਾ ਅਤੇ ਦੂਸਰਿਆਂ ਦੀ ਕਿਰਤ ਕਮਾਈ ਤੇ ਪਲਣਾ ਜਾਂ ਨਾਜਾਇਜ਼ ਢੰਗ ਨਾਲ ਪੈਸਾ ਕਮਾਉਣਾ। ਕਰਪਸ਼ਨ ਇੱਕ ਐਸੀ ਲਾਹਨਤ ਹੈ ਸਾਡੇ ਸਮਾਜ ਲਈ। ਹਰ ਕੋਈ ਜਲਦੀ ਤੋਂ ਜਲਦੀ ਬਿਨਾਂ ਕੋਈ ਕਿਰਤ ਕੀਤਿਆਂ ਰਾਤੋਂ ਰਾਤ ਕਰੋੜਪਤੀ ਬਣਨਾ ਚਾਹੁੰਦਾ ਹੈ। ਅਨੇਕਾਂ ਸਰਕਾਰੀ ਦਫ਼ਤਰਾਂ, ਕੋਰਟ ਕਚਹਿਰੀਆਂ ਅਤੇ ਇੱਥੋਂ ਤੱਕ ਕਿ ਹਸਪਤਾਲਾਂ ਵਿੱਚ ਵੀ ਕਰਪਸ਼ਨ ਦਾ ਬੋਲਬਾਲਾ ਪੂਰਾ ਹੈ। ਸਿਫਾਰਸ਼ਾਂ ਅਤੇ ਰਿਸ਼ਵਤਾਂ ਨਾਲ ਜਾਂ ਪੈਸੇ ਦੇ ਲਾਲਚ ਦੇ ਕੇ ਲੋਕ ਅੱਤ ਦਰਜੇ ਦੇ ਦੁਰਾਚਾਰੀ ਬਣ ਗਏ ਹਨ। ਤੇ ਹੋਰ ਪਤਾ ਨਹੀਂ ਕਿੰਨਾ ਕੁਝ ਮਾੜਾ ਸਾਡੇ ਸਮਾਜ ਵਿੱਚ ਵਾਪਰ ਰਿਹਾ ਹੈ। ਬਸ ਲੋੜ ਹੈ ਤਾਂ ਸਾਨੂੰ ਸਾਰਿਆਂ ਨੂੰ ਸਮਝਣ ਦੀ ਕਿ ਆਦਰਸ਼ ਸਮਾਜ ਸਿਰਜਣ ਲਈ ਕਰਪਸ਼ਨ ਨੂੰ ਜੜ੍ਹੋਂ ਖਤਮ ਕਰਨਾ ਪੈਂਦਾ ਹੈ। ਕਰਪਸ਼ਨ ਦੇ ਕੋਹੜ ਦਾ ਬੀਜ ਨਾਸ਼ ਕਰਕੇ ਹੀ ਦੇਸ਼ ਦੀ ਤਰੱਕੀ ਹੋ ਸਕਦੀ ਹੈ। ਔਰ ਹਾਂ, ਇਸ ਗੱਲ ਦੀ ਸ਼ੁਰੂਆਤ ਪਹਿਲਾਂ ਸਾਨੂੰ ਆਪਣੇ ਆਪ ਤੋਂ ਕਰਨੀ ਪਵੇਗੀ। ਧੰਨਵਾਦ।
ਮੰਨਣਾ ਹੈ ਕਿ ਭ੍ਰਿਸ਼ਟਾਚਾਰ ਸਾਡੇ ਦੇਸ਼ ਦੀ ਆਰਥਿਕ, ਰਾਜਨੀਤਿਕ ਅਤੇ ਸਮਾਜਿਕ ਤਰੱਕੀ ਵਿੱਚ ਵੱਡੀ ਰੁਕਾਵਟ ਰਿਹਾ ਹੈ। ਮੇਰਾ ਮੰਨਣਾ ਹੈ ਕਿ ਭ੍ਰਿਸ਼ਟਾਚਾਰ ਦੇ ਖਾਤਮੇ ਲਈ ਸਰਕਾਰ, ਨਾਗਰਿਕ ਅਤੇ ਨਿੱਜੀ ਖੇਤਰ ਵਰਗੇ ਸਾਰੇ ਹਿੱਸੇਦਾਰਾਂ ਨੂੰ ਮਿਲ ਕੇ ਕੰਮ ਕਰਨ ਦੀ ਲੋੜ ਹੈ। ਮੈਂ ਮਹਿਸੂਸ ਕਰਦਾ ਹਾਂ ਕਿ ਹਰੇਕ ਨਾਗਰਿਕ ਨੂੰ ਹਰ ਸਮੇਂ ਇਮਾਨਦਾਰੀ ਅਤੇ ਇਮਾਨਦਾਰੀ ਦੇ ਉੱਚੇ ਮਾਪਦੰਡ ਪ੍ਰਤੀ ਸੁਚੇਤ ਰਹਿਣਾ ਚਾਹੀਦਾ ਹੈ ਅਤੇ ਭ੍ਰਿਸ਼ਟਾਚਾਰ ਦੇ ਖਿਲਾਫ ਸਖਤੀ ਦਾ ਸਮਰਥਨ ਕਰਨਾ ਚਾਹੀਦਾ ਹੈ। ਇਸ ਲਈ ਮੈਂ ਵਚਨਬੱਧ ਹਾਂ ਜੀਵਨ ਦੇ ਸਾਰੇ ਖੇਤਰਾਂ ਵਿੱਚ ਇਮਾਨਦਾਰੀ ਅਤੇ ਕਾਨੂੰਨ ਦੇ ਸ਼ਾਸਨ ਦੀ ਪਾਲਣਾ ਕਰਨਾ।
ਰਿਸ਼ਵਤ ਨਾ ਲੈਣਾ, ਨਾ ਦੇਣਾ ਲਈ ਸਾਰੇ ਕੰਮਾਂ ਨੂੰ ਇਮਾਨਦਾਰੀ ਅਤੇ ਪਾਰਦਰਸ਼ੀ ਢੰਗ ਨਾਲ ਕਰਨਾ। ਜਨਤਕ ਹਿੱਤ ਵਿੱਚ ਕੰਮ ਕਰਨ ਲਈ ਵਿਅਕਤੀਗਤ ਵਿਵਹਾਰ ਵਿੱਚ ਇਮਾਨਦਾਰੀ ਦਾ ਪ੍ਰਦਰਸ਼ਨ ਕਰਦੇ ਹੋਏ ਉਦਾਹਰਨ ਦੁਆਰਾ ਕਾਰਵਾਈ ਕਰਨ ਲਈ ਭ੍ਰਿਸ਼ਟਾਚਾਰ ਦੇ ਕਿਸੇ ਵੀ ਘਟਨਾ ਦੀ ਉਚਿਤ ਏਜੰਸੀ ਨੂੰ ਰਿਪੋਰਟ ਕਰਨ ਲਈ। ਜੈ ਹਿੰਦ।